ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ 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 ਹਾਏ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! एक ही नारा, एक ही नाम, जय श्री राम, ਜੈ ਸ਼੍ਰੀ ਰਾਮ! ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ!
ਮੈਂ ਰਮਨ ਕੁਮਾਰ ਛਿਆੜਾ, ਪੰਜਾਬ ਸੈਕਟਰੀ, ਭਾਰਤੀ ਜਨਤਾ ਪਾਰਟੀ ਵਪਾਰ ਸੈੱਲ। ਅੱਜ ਪੁਤਲਾ ਫੂਕਿਆ ਗਿਆ ਜੀ ਪਾਕਿਸਤਾਨ ਦਾ ਅੱਤਵਾਦ ਦਾ, ਜਿਹੜਾ ਕੱਲ੍ਹ ਕੰਮ ਪੁਲਵਾਮਾ 'ਚ ਹੋਇਆ ਵਾ, ਜਿਹੜੇ ਸਾਡੇ ਲੋਕਾਂ ਨੂੰ ਉਹਨਾਂ ਦੇ ਨਾਂ ਪੁੱਛ-ਪੁੱਛ ਕੇ ਮਾਰਿਆ ਗਿਆ ਵਾ, ਉਹਦੇ ਬਿਹਾਫ ਤੇ ਸਾਰੇ ਇਕੱਠੇ ਹੋਏ ਆ। ਹਿੰਦੂ ਸਮਾਜ ਇਕੱਠਾ ਹੋਇਆ ਵਾ। ਸਾਰਾ ਦੇਸ਼ ਦੁਖੀ ਹੈਗਾ ਵਾ ਕਿ ਇਹ ਕੀ ਹੋ ਰਿਹਾ ਦੇਸ਼ 'ਚ। ਕਦੀ ਇਹ ਕੰਮ ਹੋ ਰਿਹਾ ਪੱਛਮ ਬੰਗਾਲ 'ਚ, ਕਦੀ ਇਹ ਕੰਮ ਕਸ਼ਮੀਰ 'ਚ ਹੋ ਰਿਹਾ ਵਾ। ਹਿੰਦੂ ਕਿਸੇ ਵੀ ਜਗ੍ਹਾ ਤੇ ਸੇਫ ਨਹੀਂ ਹੈਗਾ ਤੇ ਬਾਹਰ ਦੇ ਲੋਕ ਵੀ ਜਿਹੜੇ ਹੈਗੇ ਆ, ਜਿਹੜੀ ਬਾਹਰ ਦੇ ਲਾਗੇ ਕੰਟਰੀਆਂ ਦੀ ਲੱਗਦੀਆਂ ਵਾ, ਉਹ ਵੀ ਸਾਡੇ ਤੇ ਹਮਲੇ ਕਰਦੇ ਪਈਆਂ ਵਾ। ਜਿਹੜੇ ਸਾਡੇ ਦੇਸ਼ 'ਚ ਗੱਦਾਰ ਬੈਠੇ ਆ, ਉਹ ਵੀ ਸਾਨੂੰ ਤੰਗ ਕਰਦੇ ਪਏ ਆ। ਇਸ ਲਈ ਸਾਰੇ ਹਿੰਦੁਸਤਾਨ ਨੂੰ, ਸਾਰੇ ਭਾਰਤੀਆਂ ਨੂੰ, ਜਿਹੜੇ ਦੇਸ਼ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਇਕੱਠਾ ਹੋਣਾ ਪਏਗਾ। ਉਹਨਾਂ ਨੂੰ ਇਹਨਾਂ ਲੋਕਾਂ ਦੇ ਖਿਲਾਫ ਖੜ੍ਹਾ ਹੋਣਾ ਪਏਗਾ। ਆਪਣੇ ਕਾਰੋਬਾਰ ਛੱਡ ਕੇ ਇਹਨਾਂ ਦੇ ਲੋਕਾਂ ਦੇ ਮਗਰ ਜਾਣਾ ਪਏਗਾ ਤਾਂ ਕਿ ਅਸੀਂ ਇਹਨਾਂ ਤੋਂ ਬਚ ਸਕੀਏ, ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ, ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਬਚਾ ਸਕੀਏ।
ਕਿਵੇਂ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ?
ਪ੍ਰਦਰਸ਼ਨ ਇਹ ਤਾਂ ਸਿਰਫ ਅਸੀਂ ਦਿਖਾਉਂਦੇ ਪਏ ਆ, ਅਸੀਂ ਸਰਕਾਰ ਨੂੰ ਜਗਾਉਂਦੇ ਪਏ ਹਾਂ, ਅਸੀਂ ਹਿੰਦੂਆਂ ਨੂੰ ਜਗਾਉਂਦੇ ਪਏ ਆ ਕਿ ਜੋ ਕੁਛ ਸਾਡੇ ਨਾਲ ਹੋ ਰਿਹਾ ਵਾ, ਅੱਖਾਂ ਖੋਲ੍ਹ ਕੇ ਦੇਖੋ। ਜਿਹੜੀਆਂ ਆਪੋਜੀਸ਼ਨ ਪਾਰਟੀਆਂ ਵਾ, ਕਾਂਗਰਸ ਆ, ਆਮ ਆਦਮੀ ਪਾਰਟੀ ਆ, ਟੀਐਮ, ਜਿਹੜੀਆਂ ਵੀ ਪਾਰਟੀਆਂ ਵਾ, ਉਹ ਸਿਰਫ ਆਪਣੇ ਵੋਟ ਬੈਂਕ ਲਈ ਕੰਮ ਕਰਦੀਆਂ ਵਾ, ਉਹਨਾਂ ਦਾ ਕੋਈ ਮਤਲਬ ਨਹੀਂ ਆ। ਹਿੰਦੂ ਐਵੇਂ ਮਰਦੇ ਪਏ ਆ ਜਿਵੇਂ ਕਿ ਕੀੜੇ ਮਕੌੜੇ ਹੈਗੇ ਆ। ਇਹ ਕੰਡੀਸ਼ਨ ਸਾਡੀ ਹੋਈ ਪਈ ਆ। ਸਾਡੀ ਆਉਣ ਵਾਲੀ ਪੀੜ੍ਹੀ ਕਿਵੇਂ ਸਰਵਾਈਵ ਕਰੇਗੀ? ਸਾਡਾ ਦੇਸ਼ ਵੰਡਿਆ ਗਿਆ, ਬਾਹਰ ਬਾਹਰ ਵੰਡਿਆ ਗਿਆ ਤੇ ਹੁਣ ਫਿਰ ਉਸੇ ਸਟੇਜ ਤੇ ਹੀ ਆਉਂਦੇ ਪਏ ਆ।
ਉਨ- ਉੱਥੋਂ ਦੀ ਸਰਕਾਰ ਦੀ ਕਿੰਨੀ ਕੁ ਜ਼ਿੰਮੇਵਾਰੀ ਆ ਉਹਦਾ ਉਹਦੇ ਉਹਨੂੰ ਤੁਸੀਂ ਕਿਵੇਂ ਦੇਖਦੇ ਜੋ ਸਰਕਾਰ?
ਦੇਖੋ ਜੀ, ਉਹ ਸਰਕਾਰ ਤੇ ਅਸੀਂ ਦੇਖਦੇ ਹਾਂ ਜੰਮੂ ਤੇ ਕਸ਼ਮੀਰ। ਜੰਮੂ ਵਿੱਚ ਜਿਹੜੀ ਸਰਕਾਰ ਬਣੀ ਆ, ਉਹ ਸਹੀ ਮਾਇਨੇ 'ਚ ਭਾਰਤੀ ਜਨਤਾ ਪਾਰਟੀ ਦੀ ਬਣੀ ਆ ਤੇ ਕਸ਼ਮੀਰ ਸਰਕਾਰ ਉਹਨਾਂ ਦੀ ਬਣੀ ਆ। ਕਸ਼ਮੀਰ ਵਿੱਚ ਜਿਹੜੀ ਆ ਉਹ ਮੁਸਲਿਮ ਜਿਹੜੀ ਵੋਟ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਨਹੀਂ ਪੈਂਦੀ। ਉਹ ਪੈਂਦੀ ਕਿਹਨੂੰ ਆ? ਉਹ ਪੈਂਦੀ ਜਿਹਾਦ। ਤੇ ਉਹ ਲੋਕ ਚਾਹੁੰਦੇ ਨੇ ਕਿ ਜਿਹੜਾ ਕਸ਼ਮੀਰ ਆ ਉਹ ਅੱਡ ਹੋ ਜੇ, ਪਰ ਪਾਕਿਸਤਾਨ ਵੀ ਚਾਹੁੰਦਾ ਇਹੋ, ਬੰਗਲਾਦੇਸ਼ ਵੀ ਚਾਹੁੰਦਾ ਵਾ, ਪਰ ਸਾਨੂੰ ਹਿੰਦੂਆਂ ਨੂੰ ਜਿਹੜਾ ਵਾ ਉਹ ਕੱਢ ਕੱਢ ਕੇ ਮਾਰਿਆ ਗਿਆ। ਨੱਬੇ ਵਿੱਚ ਵੀ ਮਾਰਿਆ ਗਿਆ ਤੇ ਹੁਣ ਜਿਹੜੀ ਨੱਬੇ ਜਿਹੜੇ ਲੋਕੀ ਭੁੱਲ ਗਏ ਆ, ਜਿਹੜੇ ਨਵੀਂ ਪੀੜ੍ਹੀ ਹੁਣ ਉੱਠੀ ਆ, ਜਿਹਨੂੰ ਦਿਖਦਾ ਪਿਆ ਵਾ ਕਿ ਆਹ ਕੰਮ ਹੋ ਰਿਹਾ, ਉਹ ਸਾਹਮਣੇ ਦੇਖਣ। ਜਿਹੜੇ ਝੂਠ ਸਮਝਦੇ ਆ ਕਿ ਹਿੰਦੂਆਂ ਨਾਲ ਕੀ ਕੀ ਹੋ ਰਿਹਾ ਵਾ, ਉਹਨਾਂ ਦੀ ਆਇਡੈਂਟੀਟੀ ਪੁੱਛ ਕੇ ਮਾਰਿਆ ਜਾ ਰਿਹਾ।